ਜੀ, ਅੱਜ ਇਹ ਸਾਡੇ ਵਾਸਤੇ ਬਹੁਤ ਇੱਕ ਪੁੰਨ ਦਾ ਇੱਕ, ਅਸੀਂ ਭਾਗੀ ਨੇ ਕਿ ਸਾਨੂੰ ਇਹ ਮੌਕਾ ਮਿਲਦਾ ਹੈ, ਪੁਲਿਸ ਨੂੰ ਵੀ, ਪ੍ਰਸ਼ਾਸਨ ਨੂੰ ਵੀ, ਕਿ ਅਸੀਂ ਇਹ 'ਚ ਆਪਣਾ ਸਹਿਯੋਗ ਪਾ ਸਕੀਏ। ਤੇ ਅੱਜ ਇਹ ਪੂਰੇ ਹੁੰਮ ਹੁਮਾਮ ਨਾਲ ਇੱਕ ਇਹ ਬਾਬਾ ਫਰੀਦ ਆਗਮਨ ਪੁਰਬ ਜੀ ਦਾ ਅੱਜ ਆਗਮਨ ਹੋ ਚੁੱਕਿਆ ਹੈ। ਤੇ ਮੈਂ ਪੂਰੀ ਸੰਗਤ ਨੂੰ ਵੀ ਮੈਂ ਇਹੀ ਅਪੀਲ ਕਰਾਂਗੀ ਕਿ ਆਪਾਂ ਆਈਏ, ਮੱਥਾ ਟੇਕੀਏ ਤੇ ਅਗਲੇ 5 ਦਿਨਾਂ 'ਚ ਜਿਹੜਾ ਇਹ ਇੱਕ ਬਹੁਤ ਸੁਖਾਵਾਂ ਇੱਕ ਮਾਹੌਲ ਜ਼ਿਲ੍ਹੇ 'ਚ ਰਹਿੰਦਾ, ਪੰਜਾਬ 'ਚ ਰਹਿੰਦਾ, ਉਹਨੂੰ ਅਸੀਂ
ਅਰੇਂਜਮੈਂਟ ਕਿਸ ਤਰੀਕੇ ਦੇ ਕੀਤੇ ਗਏ ਨੇ? ਪਬਲਿਕ ਬਹੁਤ ਜ਼ਿਆਦਾ ਆਣੀ ਹੈ, ਬਾਹਰੋਂ ਸੰਗਤ ਪਹੁੰਚ।
ਜੀ, ਅਰੇਂਜਮੈਂਟ ਸਾਡੇ ਪ੍ਰੋਪਰ ਨੇ, ਬਾਹਰੋਂ ਵੀ ਫੋਰਸ ਆਈ ਹੋਈ ਹੈ ਔਰ ਸਾਡੇ 15 ਕੇ ਆਸ-ਪਾਸ ਜੀਓਜ਼ ਨੇ ਜਿਹੜੇ ਡਿਊਟੀ ਤੇ ਲੱਗੇ ਨੇ ਔਰ 1500 ਪੁਲਿਸ ਮੁਲਾਜ਼ਮ ਫੋਰਸ ਦੇ ਨੇ, ਡਰੋਨਸ ਰਾਹੀਂ, ਸੀਸੀਟੀਵੀ ਕੈਮਰਾਜ਼ ਰਾਹੀਂ, ਟੈਕਨੀਕਲ ਸਰਵੇਲੈਂਸ। ਜੀ, ਅੱਜ ਇਹ ਸਾਡੇ ਵਾਸਤੇ ਬਹੁਤ ਇੱਕ ਪੁੰਨ ਦਾ ਇੱਕ, ਅਸੀਂ ਭਾਗੀ ਨੇ ਕਿ ਸਾਨੂੰ ਇਹ ਮੌਕਾ ਮਿਲਦਾ ਹੈ, ਪੁਲਿਸ ਨੂੰ ਵੀ, ਪ੍ਰਸ਼ਾਸਨ ਨੂੰ ਵੀ, ਕਿ ਅਸੀਂ ਇਹ 'ਚ ਆਪਣਾ ਸਹਿਯੋਗ ਪਾ ਸਕੀਏ। ਤੇ ਅੱਜ ਇਹ ਪੂਰੇ ਹੁੰਮ ਹੁਮਾਮ ਨਾਲ ਇੱਕ ਇਹ ਬਾਬਾ ਫਰੀਦ ਆਗਮਨ ਪੁਰਬ ਜੀ ਦਾ ਅੱਜ ਆਗਮਨ ਹੋ ਚੁੱਕਿਆ ਹੈ। ਤੇ ਮੈਂ ਪੂਰੀ ਸੰਗਤ ਨੂੰ ਵੀ ਮੈਂ ਇਹੀ ਅਪੀਲ ਕਰਾਂਗੀ ਕਿ ਆਪਾਂ ਆਈਏ, ਮੱਥਾ ਟੇਕੀਏ ਤੇ ਅਗਲੇ 5 ਦਿਨਾਂ 'ਚ ਜਿਹੜਾ ਇਹ ਇੱਕ ਬਹੁਤ ਸੁਖਾਵਾਂ ਇੱਕ ਮਾਹੌਲ ਜ਼ਿਲ੍ਹੇ 'ਚ ਰਹਿੰਦਾ, ਪੰਜਾਬ 'ਚ ਰਹਿੰਦਾ, ਉਹਨੂੰ ਅਸੀਂ
ਅਰੇਂਜਮੈਂਟ ਕਿਸ ਤਰੀਕੇ ਦੇ ਕੀਤੇ ਗਏ ਨੇ? ਪਬਲਿਕ ਬਹੁਤ ਜ਼ਿਆਦਾ ਆਣੀ ਹੈ, ਬਾਹਰੋਂ ਸੰਗਤ ਪਹੁੰਚ।
ਜੀ, ਅਰੇਂਜਮੈਂਟ ਸਾਡੇ ਪ੍ਰੋਪਰ ਨੇ, ਬਾਹਰੋਂ ਵੀ ਫੋਰਸ ਆਈ ਹੋਈ ਹੈ ਔਰ ਸਾਡੇ 15 ਕੇ ਆਸ-ਪਾਸ ਜੀਓਜ਼ ਨੇ ਜਿਹੜੇ ਡਿਊਟੀ ਤੇ ਲੱਗੇ ਨੇ ਔਰ 1500 ਪੁਲਿਸ ਮੁਲਾਜ਼ਮ ਫੋਰਸ ਦੇ ਨੇ, ਡਰੋਨਸ ਰਾਹੀਂ, ਸੀਸੀਟੀਵੀ ਕੈਮਰਾਜ਼ ਰਾਹੀਂ, ਟੈਕਨੀਕਲ ਸਰਵੇਲੈਂਸ। ਜੀ, ਅੱਜ ਇਹ ਸਾਡੇ ਵਾਸਤੇ ਬਹੁਤ ਇੱਕ ਪੁੰਨ ਦਾ ਇੱਕ, ਅਸੀਂ ਭਾਗੀ ਨੇ ਕਿ ਸਾਨੂੰ ਇਹ ਮੌਕਾ ਮਿਲਦਾ ਹੈ, ਪੁਲਿਸ ਨੂੰ ਵੀ, ਪ੍ਰਸ਼ਾਸਨ ਨੂੰ ਵੀ, ਕਿ ਅਸੀਂ ਇਹ 'ਚ ਆਪਣਾ ਸਹਿਯੋਗ ਪਾ ਸਕੀਏ। ਤੇ ਅੱਜ ਇਹ ਪੂਰੇ ਹੁੰਮ ਹੁਮਾਮ ਨਾਲ ਇੱਕ ਇਹ ਬਾਬਾ ਫਰੀਦ ਆਗਮਨ ਪੁਰਬ ਜੀ ਦਾ ਅੱਜ ਆਗਮਨ ਹੋ ਚੁੱਕਿਆ ਹੈ। ਤੇ ਮੈਂ ਪੂਰੀ ਸੰਗਤ ਨੂੰ ਵੀ ਮੈਂ ਇਹੀ ਅਪੀਲ ਕਰਾਂਗੀ ਕਿ ਆਪਾਂ ਆਈਏ, ਮੱਥਾ ਟੇਕੀਏ ਤੇ ਅਗਲੇ 5 ਦਿਨਾਂ 'ਚ ਜਿਹੜਾ ਇਹ ਇੱਕ ਬਹੁਤ ਸੁਖਾਵਾਂ ਇੱਕ ਮਾਹੌਲ ਜ਼ਿਲ੍ਹੇ 'ਚ ਰਹਿੰਦਾ, ਪੰਜਾਬ 'ਚ ਰਹਿੰਦਾ, ਉਹਨੂੰ ਅਸੀਂ
ਅਰੇਂਜਮੈਂਟ ਕਿਸ ਤਰੀਕੇ ਦੇ ਕੀਤੇ ਗਏ ਨੇ? ਪਬਲਿਕ ਬਹੁਤ ਜ਼ਿਆਦਾ ਆਣੀ ਹੈ, ਬਾਹਰੋਂ ਸੰਗਤ ਪਹੁੰਚ।
ਜੀ, ਅਰੇਂਜਮੈਂਟ ਸਾਡੇ ਪ੍ਰੋਪਰ ਨੇ, ਬਾਹਰੋਂ ਵੀ ਫੋਰਸ ਆਈ ਹੋਈ ਹੈ ਔਰ ਸਾਡੇ 15 ਕੇ ਆਸ-ਪਾਸ ਜੀਓਜ਼ ਨੇ ਜਿਹੜੇ ਡਿਊਟੀ ਤੇ ਲੱਗੇ ਨੇ ਔਰ 1500 ਪੁਲਿਸ ਮੁਲਾਜ਼ਮ ਫੋਰਸ ਦੇ ਨੇ, ਡਰੋਨਸ ਰਾਹੀਂ, ਸੀਸੀਟੀਵੀ ਕੈਮਰਾਜ਼ ਰਾਹੀਂ, ਟੈਕਨੀਕਲ ਸਰਵੇਲੈਂਸ। ਜੀ, ਅੱਜ ਇਹ ਸਾਡੇ ਵਾਸਤੇ ਬਹੁਤ ਇੱਕ ਪੁੰਨ ਦਾ ਇੱਕ, ਅਸੀਂ ਭਾਗੀ ਨੇ ਕਿ ਸਾਨੂੰ ਇਹ ਮੌਕਾ ਮਿਲਦਾ ਹੈ, ਪੁਲਿਸ ਨੂੰ ਵੀ, ਪ੍ਰਸ਼ਾਸਨ ਨੂੰ ਵੀ, ਕਿ ਅਸੀਂ ਇਹ 'ਚ ਆਪਣਾ ਸਹਿਯੋਗ ਪਾ ਸਕੀਏ। ਤੇ ਅੱਜ ਇਹ ਪੂਰੇ ਹੁੰਮ ਹੁਮਾਮ ਨਾਲ ਇੱਕ ਇਹ ਬਾਬਾ ਫਰੀਦ ਆਗਮਨ ਪੁਰਬ ਜੀ ਦਾ ਅੱਜ ਆਗਮਨ ਹੋ ਚੁੱਕਿਆ ਹੈ। ਤੇ ਮੈਂ ਪੂਰੀ ਸੰਗਤ ਨੂੰ ਵੀ ਮੈਂ ਇਹੀ ਅਪੀਲ ਕਰਾਂਗੀ ਕਿ ਆਪਾਂ ਆਈਏ, ਮੱਥਾ ਟੇਕੀਏ ਤੇ ਅਗਲੇ 5 ਦਿਨਾਂ 'ਚ ਜਿਹੜਾ ਇਹ ਇੱਕ ਬਹੁਤ ਸੁਖਾਵਾਂ ਇੱਕ ਮਾਹੌਲ ਜ਼ਿਲ੍ਹੇ 'ਚ ਰਹਿੰਦਾ, ਪੰਜਾਬ 'ਚ ਰਹਿੰਦਾ, ਉਹਨੂੰ ਅਸੀਂ।
ਅਰੇਂਜਮੈਂਟ ਕਿਸ ਤਰੀਕੇ ਦੇ ਕੀਤੇ ਗਏ ਨੇ? ਪਬਲਿਕ ਬਹੁਤ ਜ਼ਿਆਦਾ ਆਣੀ ਹੈ, ਬਾਹਰੋਂ ਸੰਗਤ ਪਹੁੰਚ।
ਜੀ, ਅਰੇਂਜਮੈਂਟ ਸਾਡੇ ਪ੍ਰੋਪਰ ਨੇ, ਬਾਹਰੋਂ ਵੀ ਫੋਰਸ ਆਈ ਹੋਈ ਹੈ ਔਰ ਸਾਡੇ 15 ਕੇ ਆਸ-ਪਾਸ ਜੀਓਜ਼ ਨੇ ਜਿਹੜੇ ਡਿਊਟੀ ਤੇ ਲੱਗੇ ਨੇ ਔਰ 1500 ਪੁਲਿਸ ਮੁਲਾਜ਼ਮ ਫੋਰਸ ਦੇ ਨੇ, ਡਰੋਨਸ ਰਾਹੀਂ, ਸੀਸੀਟੀਵੀ ਕੈਮਰਾਜ਼ ਰਾਹੀਂ, ਟੈਕਨੀਕਲ ਸਰਵੇਲੈਂਸ। ਜੀ, ਅੱਜ ਇਹ ਸਾਡੇ ਵਾਸਤੇ ਬਹੁਤ ਇੱਕ ਪੁੰਨ ਦਾ ਇੱਕ, ਅਸੀਂ ਭਾਗੀ ਨੇ ਕਿ ਸਾਨੂੰ ਇਹ ਮੌਕਾ ਮਿਲਦਾ ਹੈ, ਪੁਲਿਸ ਨੂੰ ਵੀ, ਪ੍ਰਸ਼ਾਸਨ ਨੂੰ ਵੀ, ਕਿ ਅਸੀਂ ਇਹ 'ਚ ਆਪਣਾ ਸਹਿਯੋਗ ਪਾ ਸਕੀਏ। ਤੇ ਅੱਜ ਇਹ ਪੂਰੇ ਹੁੰਮ ਹੁਮਾਮ ਨਾਲ ਇੱਕ ਇਹ ਬਾਬਾ ਫਰੀਦ ਆਗਮਨ ਪੁਰਬ ਜੀ ਦਾ ਅੱਜ ਆਗਮਨ ਹੋ ਚੁੱਕਿਆ ਹੈ। ਤੇ ਮੈਂ ਪੂਰੀ ਸੰਗਤ ਨੂੰ ਵੀ ਮੈਂ ਇਹੀ ਅਪੀਲ ਕਰਾਂਗੀ ਕਿ ਆਪਾਂ ਆਈਏ, ਮੱਥਾ ਟੇਕੀਏ ਤੇ ਅਗਲੇ 5 ਦਿਨਾਂ 'ਚ ਜਿਹੜਾ ਇਹ ਇੱਕ ਬਹੁਤ ਸੁਖਾਵਾਂ ਇੱਕ ਮਾਹੌਲ ਜ਼ਿਲ੍ਹੇ 'ਚ ਰਹਿੰਦਾ, ਪੰਜਾਬ 'ਚ ਰਹਿੰਦਾ, ਉਹਨੂੰ ਅਸੀਂ
ਅਰੇਂਜਮੈਂਟ ਕਿਸ ਤਰੀਕੇ ਦੇ ਕੀਤੇ ਗਏ ਨੇ? ਪਬਲਿਕ ਬਹੁਤ ਜ਼ਿਆਦਾ ਆਣੀ ਹੈ, ਬਾਹਰੋਂ ਸੰਗਤ ਪਹੁੰਚ।
ਜੀ, ਅਰੇਂਜਮੈਂਟ ਸਾਡੇ ਪ੍ਰੋਪਰ ਨੇ, ਬਾਹਰੋਂ ਵੀ ਫੋਰਸ ਆਈ ਹੋਈ ਹੈ ਔਰ ਸਾਡੇ 15 ਕੇ ਆਸ-ਪਾਸ ਜੀਓਜ਼ ਨੇ ਜਿਹੜੇ ਡਿਊਟੀ ਤੇ ਲੱਗੇ ਨੇ ਔਰ 1500 ਪੁਲਿਸ ਮੁਲਾਜ਼ਮ ਫੋਰਸ ਦੇ ਨੇ, ਡਰੋਨਸ ਰਾਹੀਂ, ਸੀਸੀਟੀਵੀ ਕੈਮਰਾਜ਼ ਰਾਹੀਂ, ਟੈਕਨੀਕਲ ਸਰਵੇਲੈਂਸ। ਜੀ, ਅੱਜ ਇਹ ਸਾਡੇ ਵਾਸਤੇ ਬਹੁਤ ਇੱਕ ਪੁੰਨ ਦਾ ਇੱਕ, ਅਸੀਂ ਭਾਗੀ ਨੇ ਕਿ ਸਾਨੂੰ ਇਹ ਮੌਕਾ ਮਿਲਦਾ ਹੈ, ਪੁਲਿਸ ਨੂੰ ਵੀ, ਪ੍ਰਸ਼ਾਸਨ ਨੂੰ ਵੀ, ਕਿ ਅਸੀਂ ਇਹ 'ਚ ਆਪਣਾ ਸਹਿਯੋਗ ਪਾ ਸਕੀਏ। ਤੇ ਅੱਜ ਇਹ ਪੂਰੇ ਹੁੰਮ ਹੁਮਾਮ ਨਾਲ ਇੱਕ ਇਹ ਬਾਬਾ ਫਰੀਦ ਆਗਮਨ ਪੁਰਬ ਜੀ ਦਾ ਅੱਜ ਆਗਮਨ ਹੋ ਚੁੱਕਿਆ ਹੈ। ਤੇ ਮੈਂ ਪੂਰੀ ਸੰਗਤ ਨੂੰ ਵੀ ਮੈਂ ਇਹੀ ਅਪੀਲ ਕਰਾਂਗੀ ਕਿ ਆਪਾਂ ਆਈਏ, ਮੱਥਾ ਟੇਕੀਏ ਤੇ ਅਗਲੇ 5 ਦਿਨਾਂ 'ਚ ਜਿਹੜਾ ਇਹ ਇੱਕ ਬਹੁਤ ਸੁਖਾਵਾਂ ਇੱਕ ਮਾਹੌਲ ਜ਼ਿਲ੍ਹੇ 'ਚ ਰਹਿੰਦਾ, ਪੰਜਾਬ 'ਚ ਰਹਿੰਦਾ, ਉਹਨੂੰ ਅਸੀਂ
ਅਰੇਂਜਮੈਂਟ ਕਿਸ ਤਰੀਕੇ ਦੇ ਕੀਤੇ ਗਏ ਨੇ? ਪਬਲਿਕ ਬਹੁਤ ਜ਼ਿਆਦਾ ਆਣੀ ਹੈ, ਬਾਹਰੋਂ ਸੰਗਤ ਪਹੁੰਚ।
ਜੀ, ਅਰੇਂਜਮੈਂਟ ਸਾਡੇ ਪ੍ਰੋਪਰ ਨੇ, ਬਾਹਰੋਂ ਵੀ ਫੋਰਸ ਆਈ ਹੋਈ ਹੈ ਔਰ ਸਾਡੇ 15 ਕੇ ਆਸ-ਪਾਸ ਜੀਓਜ਼ ਨੇ ਜਿਹੜੇ ਡਿਊਟੀ ਤੇ ਲੱਗੇ ਨੇ ਔਰ 1500 ਪੁਲਿਸ ਮੁਲਾਜ਼ਮ ਫੋਰਸ ਦੇ ਨੇ, ਡਰੋਨਸ ਰਾਹੀਂ, ਸੀਸੀਟੀਵੀ ਕੈਮਰਾਜ਼ ਰਾਹੀਂ, ਟੈਕਨੀਕਲ ਸਰਵੇਲੈਂਸ। ਜੀ, ਅੱਜ ਇਹ ਸਾਡੇ ਵਾਸਤੇ ਬਹੁਤ ਇੱਕ ਪੁੰਨ ਦਾ ਇੱਕ, ਅਸੀਂ ਭਾਗੀ ਨੇ ਕਿ ਸਾਨੂੰ ਇਹ ਮੌਕਾ ਮਿਲਦਾ ਹੈ, ਪੁਲਿਸ ਨੂੰ ਵੀ, ਪ੍ਰਸ਼ਾਸਨ ਨੂੰ ਵੀ, ਕਿ ਅਸੀਂ ਇਹ 'ਚ ਆਪਣਾ ਸਹਿਯੋਗ ਪਾ ਸਕੀਏ। ਤੇ ਅੱਜ ਇਹ ਪੂਰੇ ਹੁੰਮ ਹੁਮਾਮ ਨਾਲ ਇੱਕ ਇਹ ਬਾਬਾ ਫਰੀਦ ਆਗਮਨ ਪੁਰਬ ਜੀ ਦਾ ਅੱਜ ਆਗਮਨ ਹੋ ਚੁੱਕਿਆ ਹੈ। ਤੇ ਮੈਂ ਪੂਰੀ ਸੰਗਤ ਨੂੰ ਵੀ ਮੈਂ ਇਹੀ ਅਪੀਲ ਕਰਾਂਗੀ ਕਿ ਆਪਾਂ ਆਈਏ, ਮੱਥਾ ਟੇਕੀਏ ਤੇ ਅਗਲੇ 5 ਦਿਨਾਂ 'ਚ ਜਿਹੜਾ ਇਹ ਇੱਕ ਬਹੁਤ ਸੁਖਾਵਾਂ ਇੱਕ ਮਾਹੌਲ ਜ਼ਿਲ੍ਹੇ 'ਚ ਰਹਿੰਦਾ, ਪੰਜਾਬ 'ਚ ਰਹਿੰਦਾ, ਉਹਨੂੰ ਅਸੀਂ
ਅਰੇਂਜਮੈਂਟ ਕਿਸ ਤਰੀਕੇ ਦੇ ਕੀਤੇ ਗਏ ਨੇ? ਪਬਲਿਕ ਬਹੁਤ ਜ਼ਿਆਦਾ ਆਣੀ ਹੈ, ਬਾਹਰੋਂ ਸੰਗਤ ਪਹੁੰਚ।
ਜੀ, ਅਰੇਂਜਮੈਂਟ ਸਾਡੇ ਪ੍ਰੋਪਰ ਨੇ, ਬਾਹਰੋਂ ਵੀ ਫੋਰਸ ਆਈ ਹੋਈ ਹੈ ਔਰ ਸਾਡੇ 15 ਕੇ ਆਸ-ਪਾਸ ਜੀਓਜ਼ ਨੇ ਜਿਹੜੇ ਡਿਊਟੀ ਤੇ ਲੱਗੇ ਨੇ ਔਰ 1500 ਪੁਲਿਸ ਮੁਲਾਜ਼ਮ ਫੋਰਸ ਦੇ ਨੇ, ਡਰੋਨਸ ਰਾਹੀਂ, ਸੀਸੀਟੀਵੀ ਕੈਮਰਾਜ਼ ਰਾਹੀਂ, ਟੈਕਨੀਕਲ ਸਰਵੇਲੈਂਸ। ਜੀ, ਅੱਜ ਇਹ ਸਾਡੇ ਵਾਸਤੇ ਬਹੁਤ ਇੱਕ ਪੁੰਨ ਦਾ ਇੱਕ, ਅਸੀਂ ਭਾਗੀ ਨੇ ਕਿ ਸਾਨੂੰ ਇਹ ਮੌਕਾ ਮਿਲਦਾ ਹੈ, ਪੁਲਿਸ ਨੂੰ ਵੀ, ਪ੍ਰਸ਼ਾਸਨ ਨੂੰ ਵੀ, ਕਿ ਅਸੀਂ ਇਹ 'ਚ ਆਪਣਾ ਸਹਿਯੋਗ ਪਾ ਸਕੀਏ। ਤੇ ਅੱਜ ਇਹ ਪੂਰੇ ਹੁੰਮ ਹੁਮਾਮ ਨਾਲ ਇੱਕ ਇਹ ਬਾਬਾ ਫਰੀਦ ਆਗਮਨ ਪੁਰਬ ਜੀ ਦਾ ਅੱਜ ਆਗਮਨ ਹੋ ਚੁੱਕਿਆ ਹੈ। ਤੇ ਮੈਂ ਪੂਰੀ ਸੰਗਤ ਨੂੰ ਵੀ ਮੈਂ ਇਹੀ ਅਪੀਲ ਕਰਾਂਗੀ ਕਿ ਆਪਾਂ ਆਈਏ, ਮੱਥਾ ਟੇਕੀਏ ਤੇ ਅਗਲੇ 5 ਦਿਨਾਂ 'ਚ ਜਿਹੜਾ ਇਹ ਇੱਕ ਬਹੁਤ ਸੁਖਾਵਾਂ ਇੱਕ ਮਾਹੌਲ ਜ਼ਿਲ੍ਹੇ 'ਚ ਰਹਿੰਦਾ, ਪੰਜਾਬ 'ਚ ਰਹਿੰਦਾ, ਉਹਨੂੰ ਅਸੀਂ
ਅਰੇਂਜਮੈਂਟ ਕਿਸ ਤਰੀਕੇ ਦੇ ਕੀਤੇ ਗਏ ਨੇ? ਪਬਲਿਕ ਬਹੁਤ ਜ਼ਿਆਦਾ ਆਣੀ ਹੈ, ਬਾਹਰੋਂ ਸੰਗਤ ਪਹੁੰਚ।
ਜੀ, ਅਰੇਂਜਮੈਂਟ ਸਾਡੇ ਪ੍ਰੋਪਰ ਨੇ, ਬਾਹਰੋਂ ਵੀ ਫੋਰਸ ਆਈ ਹੋਈ ਹੈ ਔਰ ਸਾਡੇ 15 ਕੇ ਆਸ-ਪਾਸ ਜੀਓਜ਼ ਨੇ ਜਿਹੜੇ ਡਿਊਟੀ ਤੇ ਲੱਗੇ ਨੇ ਔਰ 1500 ਪੁਲਿਸ ਮੁਲਾਜ਼ਮ ਫੋਰਸ ਦੇ ਨੇ, ਡਰੋਨਸ ਰਾਹੀਂ, ਸੀਸੀਟੀਵੀ ਕੈਮਰਾਜ਼ ਰਾਹੀਂ, ਟੈਕਨੀਕਲ ਸਰਵੇਲੈਂਸ। ਜੀ, ਅੱਜ ਇਹ ਸਾਡੇ ਵਾਸਤੇ ਬਹੁਤ ਇੱਕ ਪੁੰਨ ਦਾ ਇੱਕ ਅਸੀਂ ਭਾਗੀ ਨੇ ਕਿ ਸਾਨੂੰ ਇਹ ਮੌਕਾ ਮਿਲਦਾ ਹੈ, ਪੁਲਿਸ ਨੂੰ ਵੀ, ਪ੍ਰਸ਼ਾਸਨ ਨੂੰ ਵੀ, ਕਿ ਅਸੀਂ ਇਹ 'ਚ ਆਪਣਾ ਸਹਿਯੋਗ ਪਾ ਸਕੀਏ। ਤੇ ਅੱਜ ਇਹ ਪੂਰੇ ਹੁੰਮ ਹੁਮਾਮ ਨਾਲ ਇੱਕ ਇਹ ਬਾਬਾ ਫਰੀਦ ਆਗਮਨ ਪੁਰਬ ਜੀ ਦਾ ਅੱਜ ਆਗਮਨ ਹੋ ਚੁੱਕਿਆ ਹੈ। ਤੇ ਮੈਂ ਪੂਰੀ ਸੰਗਤ ਨੂੰ ਵੀ ਮੈਂ ਇਹੀ ਅਪੀਲ ਕਰਾਂਗੀ ਕਿ ਆਪਾਂ ਆਈਏ, ਮੱਥਾ ਟੇਕੀਏ ਤੇ ਅਗਲੇ 5 ਦਿਨਾਂ 'ਚ ਜਿਹੜਾ ਇਹ ਇੱਕ ਬਹੁਤ ਸੁਖਾਵਾਂ ਇੱਕ ਮਾਹੌਲ ਜ਼ਿਲ੍ਹੇ 'ਚ ਰਹਿੰਦਾ, ਪੰਜਾਬ 'ਚ ਰਹਿੰਦਾ, ਉਹਨੂੰ ਅਸੀਂ
ਅਰੇਂਜਮੈਂਟ ਕਿਸ ਤਰੀਕੇ ਦੇ ਕੀਤੇ ਗਏ ਨੇ? ਪਬਲਿਕ ਬਹੁਤ ਜ਼ਿਆਦਾ ਆਣੀ ਹੈ, ਬਾਹਰੋਂ ਸੰਗਤ ਪਹੁੰਚ।
ਜੀ, ਅਰੇਂਜਮੈਂਟ ਸਾਡੇ ਪ੍ਰੋਪਰ ਨੇ, ਬਾਹਰੋਂ ਵੀ ਫੋਰਸ ਆਈ ਹੋਈ ਹੈ ਔਰ ਸਾਡੇ 15 ਕੇ ਆਸ-ਪਾਸ ਜੀਓਜ਼ ਨੇ ਜਿਹੜੇ ਡਿਊਟੀ ਤੇ ਲੱਗੇ ਨੇ ਔਰ 1500 ਪੁਲਿਸ ਮੁਲਾਜ਼ਮ ਫੋਰਸ ਦੇ ਨੇ, ਡਰੋਨਸ ਰਾਹੀਂ, ਸੀਸੀਟੀਵੀ ਕੈਮਰਾਜ਼ ਰਾਹੀਂ, ਟੈਕਨੀਕਲ ਸਰਵੇਲੈਂਸ। ਜੀ, ਅੱਜ ਇਹ ਸਾਡੇ ਵਾਸਤੇ ਬਹੁਤ ਇੱਕ ਪੁੰਨ ਦਾ ਇੱਕ ਅਸੀਂ ਭਾਗੀ ਨੇ ਕਿ ਸਾਨੂੰ ਇਹ ਮੌਕਾ ਮਿਲਦਾ ਹੈ, ਪੁਲਿਸ ਨੂੰ ਵੀ, ਪ੍ਰਸ਼ਾਸਨ ਨੂੰ ਵੀ, ਕਿ ਅਸੀਂ ਇਹ 'ਚ ਆਪਣਾ ਸਹਿਯੋਗ ਪਾ ਸਕੀਏ। ਤੇ ਅੱਜ ਇਹ ਪੂਰੇ ਹੁੰਮ ਹੁਮਾਮ ਨਾਲ ਇੱਕ ਇਹ ਬਾਬਾ ਫਰੀਦ ਆਗਮਨ ਪੁਰਬ ਜੀ ਦਾ ਅੱਜ ਆਗਮਨ ਹੋ ਚੁੱਕਿਆ ਹੈ। ਤੇ ਮੈਂ ਪੂਰੀ ਸੰਗਤ ਨੂੰ ਵੀ ਮੈਂ ਇਹੀ ਅਪੀਲ ਕਰਾਂਗੀ ਕਿ ਆਪਾਂ ਆਈਏ, ਮੱਥਾ ਟੇਕੀਏ ਤੇ ਅਗਲੇ 5 ਦਿਨਾਂ 'ਚ ਜਿਹੜਾ ਇਹ ਇੱਕ ਬਹੁਤ ਸੁਖਾਵਾਂ ਇੱਕ ਮਾਹੌਲ ਜ਼ਿਲ੍ਹੇ 'ਚ ਰਹਿੰਦਾ, ਪੰਜਾਬ 'ਚ ਰਹਿੰਦਾ, ਉਹਨੂੰ ਅਸੀਂ
ਅਰੇਂਜਮੈਂਟ ਕਿਸ ਤਰੀਕੇ ਦੇ ਕੀਤੇ ਗਏ ਨੇ? ਪਬਲਿਕ ਬਹੁਤ ਜ਼ਿਆਦਾ ਆਣੀ ਹੈ, ਬਾਹਰੋਂ ਸੰਗਤ ਪਹੁੰਚ।
ਜੀ, ਅਰੇਂਜਮੈਂਟ ਸਾਡੇ ਪ੍ਰੋਪਰ ਨੇ, ਬਾਹਰੋਂ ਵੀ ਫੋਰਸ ਆਈ ਹੋਈ ਹੈ ਔਰ ਸਾਡੇ 15 ਕੇ ਆਸ-ਪਾਸ ਜੀਓਜ਼ ਨੇ ਜਿਹੜੇ ਡਿਊਟੀ ਤੇ ਲੱਗੇ ਨੇ ਔਰ 1500 ਪੁਲਿਸ ਮੁਲਾਜ਼ਮ ਫੋਰਸ ਦੇ ਨੇ, ਡਰੋਨਸ ਰਾਹੀਂ, ਸੀਸੀਟੀਵੀ ਕੈਮਰਾਜ਼ ਰਾਹੀਂ, ਟੈਕਨੀਕਲ ਸਰਵੇਲੈਂਸ। ਜੀ, ਅੱਜ ਇਹ ਸਾਡੇ ਵਾਸਤੇ ਬਹੁਤ ਇੱਕ ਪੁੰਨ ਦਾ ਇੱਕ ਅਸੀਂ ਭਾਗੀ ਨੇ ਕਿ ਸਾਨੂੰ ਇਹ ਮੌਕਾ ਮਿਲਦਾ ਹੈ, ਪੁਲਿਸ ਨੂੰ ਵੀ, ਪ੍ਰਸ਼ਾਸਨ ਨੂੰ ਵੀ, ਕਿ ਅਸੀਂ ਇਹ 'ਚ ਆਪਣਾ ਸਹਿਯੋਗ ਪਾ ਸਕੀਏ। ਤੇ ਅੱਜ ਇਹ ਪੂਰੇ ਹੁੰਮ ਹੁਮਾਮ ਨਾਲ ਇੱਕ ਇਹ ਬਾਬਾ ਫਰੀਦ ਆਗਮਨ ਪੁਰਬ ਜੀ ਦਾ ਅੱਜ ਆਗਮਨ ਹੋ ਚੁੱਕਿਆ ਹੈ। ਤੇ ਮੈਂ ਪੂਰੀ ਸੰਗਤ ਨੂੰ ਵੀ ਮੈਂ ਇਹੀ ਅਪੀਲ ਕਰਾਂਗੀ ਕਿ ਆਪਾਂ ਆਈਏ, ਮੱਥਾ ਟੇਕੀਏ ਤੇ ਅਗਲੇ 5 ਦਿਨਾਂ 'ਚ ਜਿਹੜਾ ਇਹ ਇੱਕ ਬਹੁਤ ਸੁਖਾਵਾਂ ਇੱਕ ਮਾਹੌਲ ਜ਼ਿਲ੍ਹੇ 'ਚ ਰਹਿੰਦਾ, ਪੰਜਾਬ 'ਚ ਰਹਿੰਦਾ, ਉਹਨੂੰ ਅਸੀਂ
ਅਰੇਂਜਮੈਂਟ ਕਿਸ ਤਰੀਕੇ ਦੇ ਕੀਤੇ ਗਏ ਨੇ? ਪਬਲਿਕ ਬਹੁਤ ਜ਼ਿਆਦਾ ਆਣੀ ਹੈ, ਬਾਹਰੋਂ ਸੰਗਤ ਪਹੁੰਚ।
ਜੀ, ਅਰੇਂਜਮੈਂਟ ਸਾਡੇ ਪ੍ਰੋਪਰ ਨੇ, ਬਾਹਰੋਂ ਵੀ ਫੋਰਸ ਆਈ ਹੋਈ ਹੈ ਔਰ ਸਾਡੇ 15 ਕੇ ਆਸ-ਪਾਸ ਜੀਓਜ਼ ਨੇ ਜਿਹੜੇ ਡਿਊਟੀ ਤੇ ਲੱਗੇ ਨੇ ਔਰ 1500 ਪੁਲਿਸ ਮੁਲਾਜ਼ਮ ਫੋਰਸ ਦੇ ਨੇ, ਡਰੋਨਸ ਰਾਹੀਂ, ਸੀਸੀਟੀਵੀ ਕੈਮਰਾਜ਼ ਰਾਹੀਂ, ਟੈਕਨੀਕਲ ਸਰਵੇਲੈਂਸ।